ਅਸਲ ਜੀ ਬਰਸਾਤ ਸ਼ੁਰੂ ਹੋ ਗਈ ਤੇ ਤੇ ਬਾਈਕਾਂ ਸਾਹਮਣੇ ਲਾਤੀਆਂ ਤੇ ਬਰਸਾਤ ਬਹੁਤ ਤੇਜ਼ ਸ਼ੁਰੂ ਹੋ ਗਈ ਤੇ ਅਸੀਂ ਸਾਰੇ ਇਸ ਸਾਈਡ ਖਲੋ ਗਏ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਲੰਗਰ ਲੱਗਾ ਤੇ ਅੰਦਰ ਮੰਦਿਰ ਬਣਾਇਆ ਮਹਾਮਾਈ ਦਾ ਤੇ ਸੰਗਤ ਅੰਦਰ ਬੈਠੀ ਆ। ਇਸ ਸਾਈਡ ਲੰਗਰ ਆ ਜੀ ਤੇ ਬਰਸਾਤ ਬਹੁਤ ਤੇਜ਼ ਹੋ ਗਈ ਹੈ। ਤੁਸੀਂ ਦੇਖੋ ਪਹਾੜੀ ਇਲਾਕੇ 'ਚ। ਅਸਲ ਜੀ ਬਰਸਾਤ ਇੰਨੀ ਤੇਜ਼ ਆ, ਤੁਸੀਂ ਦੇਖ ਸਕਦੇ ਹੋ ਨਜ਼ਾਰਾ ਹੀ ਅਲੱਗ ਹੈ। ਅਸਲ ਅਸੀਂ ਇੱਥੇ ਜ਼ਰੂਰ ਖਲੋਤੇ ਆ। ਟਾਈਮ ਕਿੰਨਾ ਹੋ ਗਿਆ? ਹੈਂ? ਪੰਜ ਵੱਜ ਕੇ ਇੱਕ ਮਿੰਟ ਦਾ ਸਮਾਂ ਹੋ ਗਿਆ ਤਾਂ ਤੁਸੀਂ ਦੇਖ ਲਓ ਨਜ਼ਾਰਾ ਹੀ ਅਲੱਗ ਹੈ। ਇੱਥੇ ਬਰਸਾਤ ਦਾ ਮੌਸਮ ਬਣ ਗਿਆ ਬਿਲਕੁਲ ਹੀ ਇੱਕਦਮ, ਬਰਸਾਤ ਪੈ ਰਹੀ ਬਹੁਤ ਤੇਜ਼ ਤੇ ਗੱਡੀਆਂ ਜਾ ਰਹੀਆਂ ਤੇ ਆਪਾਂ ਇੱਥੇ ਅੰਦਰ ਖਲੋ ਗਏ ਆ ਸਾਈਡ ਥੱਲੇ। ਤੇ ਇਸ ਸਾਈਡ ਤੁਸੀਂ ਦੇਖੋ ਬੱਦਲ ਹੀ ਨੀਚੇ ਆਇਆ ਦਾ ਇੱਕ ਹਿਸਾਬ ਦਾ, ਅਲੱਗ ਹੀ ਨਜ਼ਾਰਾ ਬਣਿਆ ਦਾ ਇੱਥੇ। ਤੇ ਇੱਧਰ ਚਾਹ ਬਣ ਰਹੀ ਹੈ ਜੀ, ਇਸ ਸਾਈਡ ਬਾਈ ਹੁਣੀ ਚਾਹ ਬਣਾ ਰਹੇ ਆ। ਤੇ ਇੱਧਰ ਵੇਖੋ ਤੁਸੀਂ ਭੋਰ ਪੈ ਰਹੀ ਹੈ। ਅਸਲ ਜੀ ਅਸੀਂ ਧਰਮਸ਼ਾਲਾ ਦੀ ਬੈਕ ਸਾਈਡ ਤੇ ਆ। ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਪਿੱਛੋਂ ਪੱਥਰ ਡਿੱਗ ਰਹੇ ਆ ਥੱਲੇ। ਆ ਪੱਥਰ ਡਿੱਗੇ, ਹੁਣੇ ਹੁਣੇ ਡਿੱਗੇ ਪੱਥਰ ਸਾਰੇ। ਇਸ ਸਾਈਡ ਪਿੱਛੋਂ ਡਿੱਗ ਰਹੇ ਆ। ਆ ਦੇਖੋ ਆਵਾਜ਼ ਆ ਰਹੀ ਨਿੱਕੇ ਨਿੱਕੇ। ਤੇ ਇਸ ਸਾਈਡ ਖਾਣਾ ਬਣ ਰਿਹਾ ਆ, ਅਲੱਗ-ਅਲੱਗ ਤਰ੍ਹਾਂ ਦਾ ਪਕਵਾਨ ਬਣ ਰਿਹਾ। ਪਾਸਤਾ, ਮੈਕਰੋਨੀ, ਮੈਕਰੋਨੀ। ਹੋਰ ਕੀ ਕੀ ਬਣਾ ਰਹੇ ਹੋ?
ਹੋਰ ਕੀ ਬਣਾ ਰਹੇ ਹੋ?
ਹੋਰ ਕਿਆ ਕਿਆ ਬਣਾ ਰਹੇ ਹੋ?
ਪੰਜਾਬੀ ਬੋਲ ਭਰਾਵਾ।
ਹੋਰ ਕੀ ਕੀ ਬਣਾ ਰਹੇ ਹੋ?
ਹਾਂ, ਦਾਲ।
ਦਾਲ, ਹੋਰ?
ਤੇ ਚਾਵਲ।
ਦਾਲ ਚਾਵਲ ਤੇ ਉਹਦਾ ਲੰਗਰ ਚੱਲੇਗਾ।
ਵਲੋਗ ਬਣਾਈ ਜਾਂਦੇ?
ਹਾਂ, ਦਾਲ ਚਾਵਲ ਤੇ ਮੈਕਰੋਨੀ।
ਹਾਂ, ਮੈਕਰੋਨੀ ਪਾਸਤਾ।
Macaroni pasta. ਤੇ ਇਹ ਬੜਾ ਵਧੀਆ ਬਾਈ ਹੋਰਾਂ ਵਾਸਤੇ, ਇਹ ਸੰਗਤ ਵਾਸਤੇ ਸਾਰਾ ਬਣਾਇਆ ਜਾ ਰਿਹਾ। ਤੇ ਇੱਧਰ ਹਲਵਾ ਨਾਲ ਤੇ ਬੰਦ ਗੋਭੀ ਹੋਰ ਤਰ੍ਹਾਂ ਦਾ। ਇਹ ਬੈਕ ਸਾਈਡ ਤੇ ਇਹਨਾਂ ਨੇ ਬਣਾਉਣ ਦਾ ਸਾਰਾ ਸਿਸਟਮ ਰੱਖਿਆ। ਤੇ ਆਹ ਪਹਾੜੀ ਇਲਾਕਾ ਸਾਰਾ, ਇਹ ਪਹਾੜ ਆ ਆਸੇ ਪਾਸੇ ਤੇ ਇੱਥੋਂ ਪੱਥਰ ਡਿੱਗ ਰਹੇ ਆ ਬਰਸਾਤ ਦੇ ਕਾਰਨ, ਜੋ ਕਿ ਬਰਸਾਤ ਦੇ ਕਾਰਨ ਪਿੱਛੋਂ ਪੋਲ ਹੋ ਗਈ ਥੋੜੀ ਜਿਹੀ, ਮਿੱਟੀ ਖਿਸਕ ਗਈ ਤੇ ਇਸ ਸਾਈਡ ਪੱਥਰ ਡਿੱਗਿਆ ਵੇਖੋ। ਲਓ ਜੀ ਆ ਬਾਈ ਹੁਣੀ ਆਪਣੇ, ਤੁਸੀਂ ਕਿੱਥੋਂ ਜੇ ਭਲਾ? ਮੁਕਤਸਰ ਤੋਂ ਆਏ ਨੇ ਬਾਈ ਹੁਣੀ, ਇਹ ਹਰ ਸਾਲ ਹੀ ਲੰਗਰ ਲਾਉਂਦੇ ਆ ਮੁਕਤਸਰ ਤੋਂ। ਆਹ ਦੇਖ ਲਓ ਜੀ, ਆ ਪੱਥਰ ਹੁਣੇ ਹੀ ਆ ਕੇ ਡਿੱਗਾ ਇੱਥੇ। ਆਹ ਵੇਖੋ ਡਿੱਗ ਰਹੇ ਪੱਥਰ, ਉੱਤੋਂ ਡਿੱਗ ਰਹੇ ਸਾਰੇ। ਆਹ ਜਿੰਨੇ ਵੀ ਪੱਥਰ ਸਾਰੇ ਉੱਤੋਂ ਆ ਕੇ ਡਿੱਗੇ ਬਰਸਾਤ ਕਰਕੇ। ਪਹਾੜ ਦੇ ਵਿੱਚ ਪੋਲ ਪਈ ਹੈ ਤੇ ਉੱਥੋਂ ਉੱਥੋਂ ਪੱਥਰ ਡਿੱਗ ਰਹੇ ਸਾਰੇ।
ਹਾਂ, ਇਸ ਵੇਲੇ ਜੀ ਮੈਂ ਰੋਡ ਤੇ ਤਾਂ ਤੁਹਾਨੂੰ ਇੱਧਰ ਦਾ ਨਜ਼ਾਰਾ ਦਿਖਾ ਰਿਹਾ। ਤੁਸੀਂ ਨਜ਼ਾਰਾ ਦੇਖੋਗੇ ਤਾਂ ਤੁਸੀਂ ਕਹੋਗੇ ਵਾਕਈ ਨਜ਼ਾਰਾ ਹੈਗਾ। ਲੁੱਕ ਦੇਖੋ ਤੁਸੀਂ ਇਸ ਸਾਈਡ ਦਾ, ਬੱਦਲ ਦੇਖੋ ਤੇ ਪਹਾੜ ਦੇਖੋ, ਹੈ ਕਿ ਨਹੀਂ ਅੱਤ ਵੈਸੇ? ਪਰਲੀ ਸਾਈਡ ਤੋਂ ਦਿਖਾਉਣਾ ਸੀ ਪਰ ਟਾਈਮ ਹੈ ਨਹੀਂ, ਤੇ ਇਸ ਵੇਲੇ ਇੱਥੋਂ ਦਿਖਾ ਰਿਹਾ ਮੈਂ ਤੁਹਾਨੂੰ। ਤੇ ਲੁੱਕ ਦੇਖ ਲਓ ਇਸ ਵੇਲੇ। ਇਸ ਵੇਲੇ ਮੈਂ ਇੱਥੇ ਰੋਡ ਦੇ ਉੱਤੇ ਆ, ਇੱਥੋਂ ਹੀ ਵਾਪਸੀ ਜਾ ਰਹੇ ਹਾਂ, ਚਿੰਤਪੁਰਨੀ ਧਾਮ ਨੂੰ ਜਾ ਰਹੇ ਹਾਂ। ਤੇ ਇਸ ਸਾਈਡ ਤੁਸੀਂ ਨਜ਼ਾਰਾ ਦੇਖ ਲਓ। ਇਸ ਵੇਲੇ ਜੀ ਅਸੀਂ ਜਵਾਲਾ ਜੀ ਦੇ ਰਸਤੇ 'ਚ ਜਵਾਲਾ ਜੀ ਨੂੰ ਜਾ ਰਹੇ ਹਾਂ। ਚਿੰਤਪੁਰਨੀ ਸਾਈਡ ਨਹੀਂ ਜਾਇਆ ਗਿਆ, ਰਸ਼ ਬਹੁਤ ਹੀ ਉਸ ਸਾਈਡ, ਫਿਰ ਉਧਰ ਦਰਸ਼ਨ ਬਾਅਦ ਚ ਕਰਾਂਗੇ। ਇੱਧਰ ਗਏ ਨੇ ਜਵਾਲਾ ਜੀ ਦੇ ਮੱਥਾ ਟੇਕਾਂਗੇ, ਲਾਸਟ ਤੇ ਉੱਥੇ ਕਰਾਂਗੇ। ਇਹ ਰਸਤੇ ਦਾ ਵਿਊ ਆ ਜੀ, ਤੁਹਾਨੂੰ ਜਿਹੜਾ ਦਿਖਾ ਰਿਹਾ ਮੈਂ। ਤੇ ਬਾਕੀ ਤੁਸੀਂ ਵੀਡੀਓ ਵੇਖਦੇ ਰਹੋ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸ ਵੇਲੇ ਮੇਰੇ ਨਾਲ ਆ, ਇਸ ਵੇਲੇ ਅਸੀਂ ਰਸਤੇ ਦੇ ਵਿੱਚ ਆ, ਜਾ ਰਹੇ ਹਾਂ। ਇਸ ਤਰ੍ਹਾਂ ਦਾ ਕੁਛ ਰਸਤਾ ਹੈਗਾ ਤੇ ਵਿਊ ਇਸ ਤਰ੍ਹਾਂ ਦਾ ਆਸੇ ਪਾਸੇ ਦਾ ਨਜ਼ਾਰਾ। ਓਏ ਆ ਮੇਨ ਰੋਡ ਦੀ ਜਗ੍ਹਾ ਜਗ੍ਹਾ ਜਿਹੜੀ ਤੁਹਾਨੂੰ ਦਿਖਾਵਾਂਗਾ, ਉਹ ਜਗ੍ਹਾ ਅਸਲ ਜੀ ਅਸੀਂ ਜਵਾਲਾ ਜੀ ਦੇ ਰਸਤੇ ਨੂੰ ਜਾਂਦੇ ਰੁਕ ਗਏ ਫਿਰ ਦੁਬਾਰਾ। ਸਾਨੂੰ ਇੱਕ ਵਿਊ ਬੜਾ ਸ਼ਾਨਦਾਰ ਲੱਭਾ ਆ। ਪਰ ਇੱਕ ਬੇਨਤੀ ਕਰਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਦਿਓ, ਕਿਉਂਕਿ ਇਸ ਟੂਰ ਦੇ ਕਮ ਸੇ ਕਮ ਦੋ ਜਾਂ ਤਿੰਨ ਜਾਂ ਚਾਰ ਪਾਰਟ ਬਣਨਗੇ। ਬਾਕੀ ਦੇਖ ਲਾਂਗੇ, ਬਾਕੀ ਜੋ ਅਸੀਂ ਤੁਹਾਨੂੰ ਵਿਖਾ ਸਕਾਂਗੇ ਵਿਖਾਵਾਂਗੇ। ਤੇ ਫਿਲਹਾਲ ਤੁਸੀਂ ਵਿਊ ਦੇਖੋ ਇੱਥੋਂ ਦਾ। ਇਹ ਬੱਦਲ ਦੇਖੋ ਤੁਸੀਂ ਕਿੰਨੇ ਥੱਲੇ ਆਏ ਦੇ ਆ। ਤੇ ਇਸ ਵੇਲੇ ਲੁੱਕ ਵਿਖਾ ਰਿਹਾ ਤੁਹਾਨੂੰ ਇੱਥੋਂ ਦਾ ਸਾਰਾ ਪਹਾੜਾਂ ਦਾ ਏਰੀਆ ਦਾ। ਤੇ ਇਹ ਜਵਾਲਾ ਜੀ ਨੂੰ ਜਾਂਦੇ ਰਸਤੇ ਦਾ ਵਿਊ ਆ। ਤੇ ਤੁਸੀਂ ਦੇਖ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਤੇ ਵੀਡੀਓ ਤਿੰਨ ਚਾਰ ਬਣਨਗੀਆਂ ਤੇ ਤੁਸੀਂ ਵੇਖੋਗੇ ਤੇ ਤੁਹਾਨੂੰ ਆਨੰਦ ਆਏਗਾ। ਤੇ ਜਵਾਲਾ ਜੀ ਜਾਵਾਂਗੇ, ਉੱਥੋਂ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਤੁਸੀਂ ਵੀਡੀਓ ਪੂਰੀ ਵੇਖਿਓ, ਜਿੰਨੇ ਵੀ ਪਾਰਟ ਬਣਨਗੇ ਸਾਰੇ ਵੇਖਿਓ ਤੇ ਗਾਂਹ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ। ਤੇ ਬਾਕੀ ਤੁਹਾਡੇ ਵਾਸਤੇ ਇਹ ਸਾਰਾ ਕੁਝ ਮੈਂ ਬਣਾ ਰਿਹਾ ਕਿ ਤੁਹਾਨੂੰ ਦਿਖਾ ਸਕਾਂਗਾ ਮੈਂ ਕਿੱਥੇ ਕਿੱਥੇ ਜਾ ਰਿਹਾ। ਤੇ ਇਸ ਵੇਲੇ ਰੈਂਬੋ ਵੀ ਬਣ ਗਿਆ ਜੀ, ਆਹ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਤੇ ਆ, ਅਗਰ ਗੌਰ ਨਾਲ ਦੇਖੋਗੇ ਤਾਂ ਰੈਂਬੋ ਵੀ ਬਣਿਆ, ਰੈਂਬੋ ਵੀ ਬਣ ਗਿਆ ਇੱਥੇ ਤੁਹਾਨੂੰ।
ਥੋੜਾ ਜਿਹਾ ਤੁਹਾਨੂੰ ਥੋੜਾ ਜਿਹਾ ਲਾਈਟ ਜਿਹਾ ਲੱਭੇਗਾ, ਡਾਰਕ ਨਹੀਂ ਹੈਗਾ। ਰੈਂਬੋ ਵੀ ਬਣ ਗਿਆ। ਪਤਾ ਨਹੀਂ ਮੈਨੂੰ ਕੈਮਰਾ ਜਸਟੀਫਾਈ ਕਰ ਪਾ ਰਿਹਾ ਕਿ ਨਹੀਂ ਕਰ ਪਾ ਰਿਹਾ, ਪਰ ਬਣਿਆ ਰੈਂਬੋ। ਇਸ ਸਾਈਡ ਦਾ ਵਿਊ ਦੇਖ ਲਓ ਤੁਸੀਂ। ਫਿਲਹਾਲ ਮੇਰੇ ਨਾਲ ਵੰਸ਼ ਆ ਤੇ ਅਸੀਂ ਜਾ ਰਹੇ ਹਾਂ ਵਾਪਸੀ, ਜਿਹੜਾ ਕਿ ਜਵਾਲਾ ਜੀ ਨੂੰ ਰਸਤਾ ਜਾ ਰਿਹਾ, ਜਵਾਲਾ ਜੀ ਤੇ ਜਾ ਰਹੇ ਹਾਂ। ਉੱਥੇ ਰਾਤ ਸਟੇ ਕਰਾਂਗੇ ਤੇ ਉੱਥੇ ਅਸੀਂ ਦਰਸ਼ਨ ਕਰਾਂਗੇ ਤੇ ਰਾਤ ਜਵਾਲਾ ਜੀ ਦਾ ਸਟੇ ਸਾਡਾ। ਤੇ ਇੱਥੋਂ ਦਾ ਪਿੱਛੋਂ ਦਾ ਵਿਊ ਦੇਖ ਲਓ ਤੁਸੀਂ। ਇਸ ਵੇਲੇ ਲੁੱਕ ਦਿਖਾਉਣ ਨੂੰ ਤੁਹਾਨੂੰ ਫੇਰ ਖਲੋ ਗਏ ਅਸੀਂ। ਤੇ ਇਸ ਵੇਲੇ ਇਸ ਸਾਈਡ ਦਾ ਲੁੱਕ ਤੁਸੀਂ ਦੇਖ ਲਓ, ਇਹ ਵੀ ਰਸਤੇ 'ਚ ਹੀ ਆ। ਇਸ ਸਾਈਡ ਦਾ ਵਿਊ ਤੁਹਾਨੂੰ ਦਿਖਾ ਰਹੇ ਆ। ਤੇ ਇਸ ਵੇਲੇ ਆਹ ਰਸਤੇ ਥਣੀ ਅਸੀਂ ਜਾ ਰਹੇ ਆ। ਆਹ ਸਾਹਮਣੇ ਆਹ ਬੜਾ ਘੈਂਟ ਬਣਾਇਆ ਇਹਨਾਂ ਨੇ। ਅਗਰ ਕੋਈ ਗੱਡੀ ਇੱਥੇ ਵੱਜਦੀ ਵੀ ਆ, ਉਹ ਰੂਲਰ ਨੇ, ਰੂਲਰਾਂ ਦੇ ਨਾਲ ਘੁੰਮ ਕੇ ਗੱਡੀ ਨਾਲ ਨਾਲ ਜਾਊਗੀ, ਅਗਲੇ ਬੰਨੇ ਗੱਡੀ ਘੁੰਮ ਜੂਗੀ। ਇਸ ਸਾਈਡ ਤੋਂ ਅਗਲੇ ਬੰਨੇ ਸ਼ਾਇਦ ਇੱਕ ਲੰਗਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਰ ਗਏ ਤਾਂ। ਆਹ ਰੂਲਰ ਲੱਗੇ ਨੇ ਇੱਥੇ ਮੋੜ ਤੇ। ਤੇ ਇਸ ਸਾਈਡ ਦਾ ਅਸੀਂ ਵਿਊ ਵਿਖਾ ਰਹੇ ਤੁਹਾਨੂੰ। ਇਸ ਵੇਲੇ ਜੀ ਅਸੀਂ ਆ ਜਵਾਲਾ ਜੀ ਤੇ। ਇੱਥੇ ਹੁਣ ਇਸ ਵੇਲੇ ਅਸੀਂ ਲੱਭ ਰਹੇ ਆ ਰੂਮ ਰਹਿਣ ਲਈ, ਸਟੇ ਕਰਨ ਲਈ, ਤੇ ਰਾਤ ਦੇ ਸਮੇਂ ਮੱਥਾ ਟੇਕਾਂਗੇ ਜਾਂ ਸਵੇਰੇ ਟੇਕਾਂਗੇ, ਉਹ ਤੁਹਾਨੂੰ ਦੱਸ ਦਾਂਗੇ। ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਹੋ ਗਏ ਆ। ਤੇ ਇੱਧਰ ਸਾਈਡ ਚੱਲ ਰਿਹਾ ਲੰਗਰ, ਨਾਲ ਦੁਕਾਨ ਹੈ ਤੇ ਬੈਕ ਸਾਈਡ ਤੇ ਲੰਗਰ ਚੱਲ ਰਿਹਾ। ਤੇ ਇਸ ਵੇਲੇ ਆਪਣੇ ਸਾਰੀ ਸੰਗਤ ਇੱਥੇ ਮੌਜੂਦ ਆ। ਤੇ ਆ ਤੁਸੀਂ ਦੇਖ ਸਕਦੇ ਹੋ ਰੌਣਕ ਮੇਲਾ ਇੱਥੋਂ ਦਾ ਜਵਾਲਾ ਜੀ ਦਾ। ਇੱਥੇ ਪਿਛਲੇ ਸਾਲ ਅਸੀਂ ਉਸ ਜਗ੍ਹਾ ਤੇ ਖਲੋਤੇ ਸੀ, ਉਹ ਸਾਹਮਣੇ ਗਰਿੱਲਾਂ ਦੇ ਵਿੱਚ। ਬਹੁਤ ਤੇਜ਼ ਬਰਸਾਤ ਸੀ ਪਿਛਲੇ ਸਾਲ ਤੇ ਸਾਨੂੰ ਇੱਥੇ ਇੱਕ ਦੋ ਘੰਟੇ ਖਲੋਣਾ ਪਿਆ ਸੀ ਪਿਛਲੇ ਸਾਲ, ਬਹੁਤ ਤੇਜ਼ ਬਰਸਾਤ ਸੀ। ਉਹ ਪਿਛਲੇ ਸਾਈਡ ਦੇ ਸਾਲ ਦਾ ਵਲੋਗ ਤੁਸੀਂ ਦੇਖ ਲਿਓ। ਟਾਈਮ ਇਸ ਵੇਲੇ ਅੱਠ ਵੱਜ ਕੇ ਸਤਾਰਾਂ ਮਿੰਟ ਹੋ ਗਏ, ਅੱਠ ਵੱਜ ਕੇ ਸਤਾਰਾਂ ਮਿੰਟ ਤੇ ਅਸੀਂ ਇੱਥੇ ਮੌਜੂਦ ਹਾਂ ਜਵਾਲਾ ਜੀ ਤੇ। ਇਸ ਵੇਲੇ ਜੀ ਅਸੀਂ ਆ ਚੁੱਕੇ ਹਾਂ ਆਪਣੇ ਭਾਜੀ ਹੋਣਾਂ ਦੇ ਘਰ। ਸਵੇਰੇ ਪਿਛਲੇ ਸਾਲ ਵੀ ਅਸੀਂ ਇੱਥੇ ਰੁਕੇ ਸੀ। ਆ ਪਿਛਲਾ ਲੁੱਕ ਤੁਹਾਨੂੰ ਦਿਖਾ ਦਿੰਦਾ, ਇੱਥੇ ਬਾਈਕਾਂ ਲਾਈਆਂ ਸੀ ਤੇ ਉਸ ਵੇਲੇ ਅਸੀਂ ਇਸ ਕਮਰੇ 'ਚ ਰੁਕੇ ਸੀ, ਪਰ ਅਸੀਂ ਦੇਖਦੇ ਹਾਂ ਇਸ ਵੇਲੇ ਕਿਸ ਕਮਰੇ 'ਚ ਰੁਕਾਂਗੇ। ਆ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਜੀ ਅਸੀਂ ਮੌਜੂਦ ਹੋ ਗਏ ਇਸ ਸਾਈਡ, ਜਿੱਥੇ ਪਿਛਲੇ ਸਾਲ ਰੁਕੇ ਸੀ ਸਾਗਰ ਭਾਈ ਦੇ ਘਰ। ਤੇ ਅਸੀਂ ਰੂਮ ਲੈ ਲਿਆ ਉੱਪਰਲੀ ਸਾਈਡ, ਕੂਲਰ ਲੱਗਾ, ਪੱਖਾ ਲੱਗਾ ਆ, ਨੀਚੇ ਸਟੇ ਇਹਨਾਂ ਦਾ ਬੜਾ ਵਧੀਆ ਵਾ। ਇੱਥੇ ਨਹਾਤੇ ਸੀ ਪਿਛਲੀ ਵਾਰੀ ਤੇ ਸਵੇਰੇ ਦੇਖਾਂਗੇ ਕਿੱਥੇ ਨਹਾਉਂਦੇ ਆ। ਤੇ ਇਸ ਸਮੇਂ ਇਸ ਤਰ੍ਹਾਂ ਦਾ ਕੁਛ ਮਾਹੌਲ ਆ, ਹਨੇਰਾ ਆ। ਸਵੇਰ ਦਾ ਲੁੱਕ ਤੁਹਾਨੂੰ ਮੈਂ ਬਾਅਦ ਚ ਵਿਖਾਊਂਗਾ ਕਿਸ ਤਰ੍ਹਾਂ ਦਾ ਹੈਗਾ। ਇਸ ਵੇਲੇ ਜੀ ਰਾਤ ਦੇ ਬਾਰਾਂ ਵਜੇ ਚੱਲੇ ਤੇ ਬਾਰਾਂ ਵਜੇ ਅਸੀਂ ਚਾਹ ਪੀ ਰਹੇ ਆ। ਤੇ ਤੇ ਇਸ ਵੇਲੇ ਅਸੀਂ ਚਾਹ ਪੀ ਰਹੇ ਆ ਬਾਰਾਂ ਵਜੇ। ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ। ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਸਵੇਰ ਦਾ ਸਮਾਂ ਹੋ ਗਿਆ ਸੱਤ ਵੱਜ ਗਏ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਜੀ ਜਵਾਲਾ ਜੀ। ਰਾਤ ਕੱਲ ਇੱਥੇ ਆ ਗਏ ਸੀ ਬਾਰਾਂ ਇੱਕ ਵਜੇ ਦੇ ਕਰੀਬ ਕਰੀਬ ਤੇ ਨੌ ਵਜੇ ਦੇ ਕਰੀਬ ਕਰੀਬ ਬਾਰਾਂ ਇੱਕ ਵੱਜ ਗਏ ਸਾਨੂੰ ਸੌਂਦਿਆਂ। ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ ਤੇ ਤੁਹਾਨੂੰ ਆਸ-ਪਾਸ ਦਾ ਨਜ਼ਾਰਾ ਦਿਖਾ ਦਿੰਦਾ ਕਿ ਕੁਛ ਇਸ ਤਰ੍ਹਾਂ ਦਾ ਵਾ। ਪਿਛਲੇ ਸਾਲ ਵੀ ਅਸੀਂ ਇੱਥੇ ਸੀਗੇ ਤੇ ਰਾਤ ਬਰਸਾਤ ਨਹੀਂ ਹੋਈ ਹੈਗੀ, ਬੱਦਲ ਜ਼ਰੂਰ ਹੋਇਆ ਹੈਗਾ। ਤੇ ਇਸ ਵੇਲੇ ਅਸੀਂ ਇੱਥੇ ਹਾਂ ਜੀ, ਦੇਖ ਲਓ ਤੁਸੀਂ ਸਾਡੇ ਤੇ ਬੱਦਲ ਹੋ ਰਿਹਾ। ਬੈਕ ਸਾਈਡ ਤੇ ਤੁਸੀਂ ਦੇਖ ਸਕਦੇ, ਇਸ ਸਾਈਡ ਤੇ ਦੇਖ ਸਕਦੇ ਹੋ। ਤੇ ਇੰਜੋਇਮੈਂਟ ਪੂਰਾ ਚੱਲ ਰਿਹਾ ਸੀ। ਇਸ ਵੇਲੇ ਸਾਡੇ ਨਾਲ ਭੱਟੀ ਸਾਹਿਬ ਭਾਜੀ ਆ, ਅੰਮ੍ਰਿਤਪਾਲ ਭਾਜੀ ਆ ਫਿਰ। ਤੇ ਆਹ ਰਾਤ ਸਾਡਾ ਸਟੇ ਅੰਦਰ ਹੀ।
ਤੇ ਨੈਕਸਟ ਡੇ ਆ, ਦੂਸਰਾ ਦਿਨ, ਰਾਤ ਅਸੀਂ ਜਵਾਲਾ ਜੀ ਸਟੇ ਕਰ ਲਿਆ। ਤੇ ਬਾਕੀ ਤੁਸੀਂ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਤੇ ਅਸੀਂ ਕੁਛ ਨਜ਼ਾਰਾ ਇੱਥੋਂ ਦਾ ਤੁਹਾਨੂੰ ਦਿਖਾ ਦਿੰਨੇ। ਇਸ ਸਾਈਡ ਬੱਦਲ ਬਹੁਤ ਹੋਇਆ ਜੀ, ਸ਼ਾਇਦ ਰਸਤੇ 'ਚ ਕਿਤੇ ਬਰਸਾਤ ਪੈਂਦੀ ਹੋਵੇ, ਪਤਾ ਨਹੀਂ ਆਪਾਂ ਨੂੰ। ਫਿਲਹਾਲ ਆਪਾਂ ਬਰਸ਼ ਕਰਾਂਗੇ। ਇਸ ਵੇਲੇ ਜੀ ਆਪਾਂ ਰੈਡੀ ਹੋ ਗਏ ਆ, ਤਕਰੀਬਨ ਤਕਰੀਬਨ ਨਹਾ ਨੂੰ ਕੇ ਰੈਡੀ ਹੋ ਗਏ ਤੇ ਆ ਵੀ ਆਪਣੇ ਬਾਈ ਹੁਣੀ ਰੈਡੀ ਹੋ ਗਏ ਆ ਤੇ ਇੱਕ ਭਾਜੀ ਹੋਰੀ ਅਜੇ ਕੱਛੇ 'ਚ ਬੈਠੇ, ਅਸੀਂ ਉਹਨਾਂ ਦਾ ਨਹੀਂ ਵਿਖਾ ਸਕਦੇ। ਤੇ ਇਸ ਵੇਲੇ ਆਪਣੇ ਰਿੰਕੇ ਬਾਈ ਹੋਣੀ ਤੇ ਆ ਵੰਸ਼ ਤਿਆਰ ਹੋ ਗਏ ਤੇ ਆਪਾਂ ਵੀ ਰੈਡੀ ਹੋ ਗਏ ਆ। ਤੇ ਹੁਣ ਅਸੀਂ ਜਾਵਾਂਗੇ ਜਵਾਲਾ ਜੀ ਮੱਥਾ ਟੇਕਣ ਤੇ ਆਪਾਂ ਉੱਥੋਂ ਦੇ ਵਿਊ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ। ਹਾਂ ਵੀ ਆਪਣਾ ਆਪਣਾ ਸਮਾਨ ਸਮੇਟ ਲਓ ਤੁਸੀਂ ਸਾਰੇ। ਤੇ ਬਾਹਰ ਦਾ ਤੁਹਾਨੂੰ ਮਾਹੌਲ ਚਾਲ ਵਿਖਾ ਦਿੰਨੇ ਆ ਕਿਸ ਤਰ੍ਹਾਂ ਦਾ ਵਾ। ਬਾਹਰ ਦਾ ਮਾਹੌਲ ਇਸ ਤਰ੍ਹਾਂ ਹੈ ਜੀ। ਇਸ ਵੇਲੇ ਸੋਨੂ ਵੀ ਆਇਆ ਇੱਥੇ, ਸੋਨੂ ਬਰਸ਼ ਕਰ ਰਿਹਾ। ਤੇ ਬਾਹਰ ਦਾ ਮਾਹੌਲ ਇਸ ਤਰ੍ਹਾਂ ਦਾ ਕੁਝ ਬਣਿਆ ਪਿਆ, ਬੱਦਲ ਹੋਇਆ ਪਿਆ ਸਾਰੇ ਬੰਦੇ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਪਹਾੜਾਂ ਤੇ ਬੱਦਲ ਹੋਇਆ ਪਿਆ, ਸਾਰੇ ਧੁੰਦ ਧੁੰਦ ਛਾਈ ਆ। ਤੇ ਇੱਥੋਂ ਦਾ ਵਿਊ ਇਸ ਤਰ੍ਹਾਂ ਦਾ ਕੁਝ ਹੈਗਾ। ਇਸ ਵੇਲੇ ਜੀ ਸਾਡੀ ਤਿਆਰੀ ਹੋ ਗਈ ਜਵਾਲਾਮੁਖੀ ਜਾਣ ਦੇ ਮੱਥਾ ਟੇਕਣ ਲਈ ਮੰਦਰੇ, ਤੇ ਅਸੀਂ ਘਰ ਚੋਂ ਨਿਕਲ ਚੁੱਕੇ ਤੇ ਇਸ ਵੇਲੇ ਤੁਹਾਨੂੰ ਚਕੋਤਰੇ ਦਿਖਾ ਰਹੇ ਹਾਂ। ਆ ਘਰ ਦੇ ਲਾਗੇ ਚਕੋਤਰੇ ਇੱਥੇ ਕਿੰਨੇ ਬੜੇ ਆ, ਪੇੜ ਫਲਾਂ ਨਾਲ ਭਰਿਆ ਪੂਰਾ ਹੀ। ਤੇ ਇਸ ਵੇਲੇ ਇਸ ਸਾਈਡ ਘਰ ਹੀ ਜਿੱਥੇ ਅਸੀਂ ਰਹਿ ਰਹੇ ਤੇ ਆ ਗਲੀ ਦਾ ਮਾਹੌਲ ਆ, ਗਲੀ ਦਾ ਮਾਹੌਲ ਦਿਖਾ ਰਹੇ ਹਾਂ। ਤੇ ਇਸ ਵੇਲੇ ਬਰਸਾਤ ਦਾ ਮੌਸਮ ਹੋਇਆ ਪਿਆ, ਬਰਸਾਤ ਦਾ ਪਤਾ ਨਹੀਂ ਕਿਹੜੇ ਵੇਲੇ ਆਜੂ, ਪਰ ਅਸੀਂ ਪੈਦਲ ਹੀ ਸਾਰੇ ਜਾਣੇ ਆ, ਛੇ ਜਾਣੇ ਜਾ ਰਹੇ ਆ। ਮੈਂ ਵਾਂ, ਵੰਸ਼ ਆ, ਅੰਮ੍ਰਿਤਪਾਲ ਭਾਜੀ ਨੇ, ਰਿੰਕਾ ਵਾ, ਰਮੇਸ਼ ਜੀ ਨੇ ਤੇ ਭੱਟੀ ਸਾਹਿਬ ਨੇ। ਤੇ ਆਪਾਂ ਜਾ ਰਹੇ ਹਾਂ ਛੇ ਦੇ ਛੇ। ਤੇ ਇਸ ਸਾਈਡ ਨੂੰ ਅਸੀਂ ਜਾ ਕੇ ਪੈਦਲ ਹੀ ਜਾਵਾਂਗੇ ਜਵਾਲਾ ਮਈਆ ਜੀ ਦੇ ਮੰਦਿਰ, ਤੇ ਉੱਥੇ ਤੋਂ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਉੱਥੋਂ ਦਾ ਜੋ ਵੀ ਵਿਊ ਹੋਏਗਾ ਤੁਹਾਨੂੰ ਦਿਖਾਵਾਂਗਾ। ਤੇ ਮੈਂ ਬਾਰ-ਬਾਰ ਕਹਿ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸ਼ਾਇਦ ਤਿੰਨ ਚਾਰ ਪਾਰਟ ਬਣਨਗੇ ਇਹਦੇ ਤੇ ਤੁਹਾਨੂੰ ਵਧੀਆ ਵੀਡੀਓ ਵੇਖਣ ਨੂੰ ਮਿਲੇਗੀ, ਇੰਜੋਇਮੈਂਟ ਪੂਰਾ ਹੋਏਗਾ। ਤੁਹਾਨੂੰ ਮੈਂ ਬਾਹਰ ਦਾ ਵਿਊ ਦਿਖਾਉਣਾ ਹੁਣ। ਆਹ ਵੇਖੋ ਬਾਹਰ ਇੱਥੋਂ ਦਾ ਮਾਹੌਲ ਚਾਲ, ਕਿੱਡਾ ਸ਼ਾਨਦਾਰ ਨਜ਼ਾਰਾ। ਤੇ ਸਾਹਮਣੇ ਸ਼ਿਵ ਜੀ ਦੀ ਮੂਰਤੀ ਆ, ਸ਼ਿਵ ਜੀ ਮਹਾਰਾਜ ਦੀ ਫੋਟੋ ਵਿਖਾਉਣਾ ਤੁਹਾਨੂੰ ਮੈਂ। ਆ ਦੇਖੋ, ਤੁਸੀਂ ਦਰਸ਼ਨ ਕਰ ਸਕਦੇ ਹੋ ਇੱਥੋਂ। ਉਹ ਬੰਦੇ ਤੇ ਬਾਕੀ ਫਿਰ ਬੈਕ ਸਾਈਡ ਤੇ ਰਹਿ ਗਏ ਨਾ ਘਰ ਦੇ ਨੇ ਤੇ ਰਾਤੀ ਮੱਥਾ ਟੇਕ ਲਿਆ। ਜੈ ਮਾਤਾ ਦੀ, ਜੈ ਜਵਾਲਾ ਮਈਆ ਜੀ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਤੇ ਆਪਾਂ ਛੇ ਜਣੇ ਜਾ ਰਹੇ ਹਾਂ, ਬਾਕੀ ਛੇਆਂ ਨੇ ਰਾਤ ਨੂੰ ਮੱਥਾ ਟੇਕ ਲਿਆ ਤੇ ਅਸੀਂ ਇਸ ਵੇਲੇ ਸਵੇਰੇ ਨਹਾ ਨੂੰ ਕੇ ਜਾ ਰਹੇ ਹਾਂ। ਤੇ ਤੁਹਾਨੂੰ ਕੁਝ ਬਾਹਰ ਦਾ ਵਿਊ ਵਿਖਾਉਂਦੇ, ਤੁਸੀਂ ਬਾਹਰ ਦਾ ਵਿਊ ਦੇਖੋ। ਇਸ ਸਾਈਡ ਦੇਖੋ ਜੀ ਤੁਸੀਂ, ਪਹਾੜਾਂ ਦੇ ਬੱਦਲ ਆਏ ਹੋਏ ਆ।
ਓਂਕਾਰ ਨਿਵਾਸ ਹੈਗਾ ਇਹ।
ਤੇ ਇਸ ਵੇਲੇ ਅਸੀਂ ਇੱਥੋਂ ਪੈਦਲ ਹੀ ਜਾ ਰਹੇ ਹਾਂ ਗਲੀ ਥਾਣੀ।
ਓਂਕਾਰ ਪਾਰਕਿੰਗ ਹੈਗੀ ਹੈ।
ਤੇ ਇਸ ਸਾਈਡ ਦੇਖ ਲਓ।
ਔਰ ਚੇਤਨ ਸਾਡਾ ਸ਼ਦਾਈ ਨਾਲ ਹੈ।
ਹਾਂ ਹਾਂ ਇਸ ਲਈ ਜੀ ਜਵਾਲਾ ਮਈਆ ਜੀ ਦੇ ਇੱਥੇ ਜਿੱਥੇ ਅਸੀਂ ਰੁਕੇ ਆ, ਉਸ ਸਾਈਡ ਤੇ ਤੁਹਾਨੂੰ ਆਹ ਦਿਖਾ ਰਿਹਾ, ਕੁਝ ਮੰਦਿਰ ਨੇ, ਮੰਦਿਰ ਟਾਈਪ ਦੇ ਬਣੇ ਨੇ, ਮੰਦਿਰ ਹੀ ਨੇ ਸ਼ਾਇਦ, ਤਿੰਨ ਨੇ ਸ਼ਾਇਦ, ਪ੍ਰਾਚੀਨ ਨੇ, ਪੁਰਾਣੇ ਨੇ, ਪਤਾ ਨਹੀਂ ਕਦੋਂ ਦੇ ਨੇ। ਤੇ ਇਹਨਾਂ ਦਾ ਲੋਕੀ ਵੇਖੋ, ਇਹਨਾਂ ਦੀ ਦੇਖ ਰੇਖ ਨਹੀਂ ਹੋਈ ਹੈਗੀ। ਤੇ ਉੱਤੇ ਵੀ ਦਰਖਤ ਘਾਹ ਕਾਈ ਉੱਗ ਗਈ ਆ, ਉਸ ਸਾਈਡ ਵੀ ਹੈਗਾ ਇੱਕ। ਤਾਂ ਦੇਖ ਸਕਦੇ ਹੋ ਤੁਸੀਂ ਵਿਊ ਕੁਛ ਇਸ ਤਰ੍ਹਾਂ ਦਾ ਇਹਨਾਂ ਦਾ, ਪੁਰਾਣੇ ਬਣੇ ਦੇ ਆ।
ਇਸ ਲਈ ਜੀ ਅਸੀਂ ਗਲੀ ਗਲੀ ਜਾ ਰਹੇ ਹਾਂ ਤੇ ਥੋੜੀ ਦੂਰੀ ਤੇ ਬਸ ਦੀਵਾਰ ਰਹਿ ਗਿਆ। ਗਲੀ ਗਲੀ ਚੜ੍ਹਾਈ ਆ ਇਹ। ਤੇ ਇਸ ਵੇਲੇ ਆਪਣੇ ਇੰਨੇ ਸਾਥੀ ਨਾਲ ਤੇ ਇਸ ਸਾਈਡ ਦੁਕਾਨਾਂ ਸਜੀਆਂ ਸਵੇਰ ਦੇ ਸਮੇਂ ਤੇ ਸਾਹਮਣੇ ਥੋੜੀ ਦੂਰੀ ਦੀਵਾਰ ਰਹਿ ਗਿਆ। ਹੈਲੋ, ਇਸ ਲਈ ਜੀ ਅਸੀਂ ਦੁਕਾਨ ਤੇ ਮੌਜੂਦ ਹੋ ਗਏ ਤੇ ਸਾਹਮਣੇ ਦੀਵਾਰ ਆ, ਇੱਥੋਂ ਹੀ ਮੱਥਾ ਟੇਕਣ ਜਾਵਾਂਗੇ ਜਵਾਲਾ ਜੀ ਦੇ ਅੰਦਰ ਸਾਹਮਣੇ।
ਮੈਂ ਕਿਹਾ ਜਾਓ ਤੁਸੀਂ।
ਤੇ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ, ਅਸੀਂ ਪ੍ਰਸ਼ਾਦ ਲੈ ਰਹੇ ਹਾਂ
ਤੁਸੀਂ ਜਾਣਦੇ ਜਾਓ, ਮੈਂ ਆਪਾਂ
ਤੇ ਅਸੀਂ ਪ੍ਰਸ਼ਾਦ ਲੈ ਰਹੇ ਹਾਂ ਇੱਥੋਂ। ਇਸ ਵੇਲੇ ਜੀ ਅਸੀਂ ਭੇਟਾ ਲੈ ਲਈ ਆ ਤੇ ਅਸੀਂ ਜਾ ਰਹੇ ਹਾਂ ਮੱਥਾ ਟੇਕਣ ਤੇ ਤੁਹਾਨੂੰ ਇੱਥੋਂ ਦਾ ਵਿਊ ਦਿਖਾ ਦੇਣਾ ਮੈਂ ਜਵਾਲਾ ਜੀ ਦਾ ਬਾਹਰ ਦਾ। ਇਸ ਸਾਈਡ ਦਾ ਇੱਥੋਂ ਦਾ ਵਿਊ ਕੁਛ ਇਸ ਤਰ੍ਹਾਂ ਦਾ ਦੇਖ ਸਕਦੇ ਹੋ।